ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਅੱਜ ਖੜ੍ਹੇ ਹਾਂ ਆਪਾਂ ਮੰਡੀ ਗੋਬਿੰਦਗੜ੍ਹ ਵਿਖੇ ਸਰੂਪ ਢਾਬੇ ਤੇ। ਇਹ ਢਾਬਾ ਕਿੰਨਾ ਪੁਰਾਣਾ, ਕਿੰਨੀ ਦੇਰ ਤੋਂ ਬਾਈ ਹੁਣੇ ਕਰ ਰਹੇ ਨੇ, ਅੱਜ ਆਪਾਂ ਸਾਰੀ ਗੱਲ ਦੀਪੇ ਬਾਈ ਹੁਣਾਂ ਨਾਲ ਅੱਜ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਿਹਤਾਂ ਠੀਕ ਨੇ ਜੀ? ਹਾਂਜੀ। ਬਾਈ, ਇਹ ਆਪਾਂ ਨੂੰ ਕਿੰਨੀ ਦੇਰ ਹੋ ਗਈ ਜੀ ਇਸ ਢਾਬੇ ਨੂੰ?
ਵਿੱਕੀ ਬਾਈ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਹੋਟਲ ਤੇ ਤੁਸੀਂ ਵਿਜ਼ਿਟ ਕੀਤੀ ਹੈ। ਬਾਕੀ ਜੇ ਤੁਸੀਂ ਸਵਾਲ ਪੁੱਛਿਆ ਜੀ ਕਿੰਨੀ ਦੇਰ ਤੋਂ ਹੈ, ਸਾਡਾ ਕਾਰੋਬਾਰ ਮੰਡੀ ਗੋਬਿੰਦਗੜ੍ਹ ਹੈ ਬਹੁਤ ਦੇਰ ਤੋਂ, 1978, 75 ਤੋਂ ਹੈ ਇੱਥੇ। ਪਰ 1999 ਚ ਅਸੀਂ ਇੱਥੇ ਇੱਕ ਦੁਕਾਨ ਕਿਰਾਏ ਤੇ ਲੈ ਕੇ ਹਾਂ, ਇਸੇ ਜਗ੍ਹਾ ਤੇ ਇੱਕ ਦੁਕਾਨ ਲਈ।
ਇਸੇ ਜਗ੍ਹਾ ਤੇ?
ਹੁਣ ਸਾਡੇ ਕੋਲ ਤਿੰਨ ਦੁਕਾਨਾਂ ਹੈ, ਟ੍ਰਿਪਲ ਸਟੋਰੀ ਬਣਾਈ ਹੈ, ਮਿਹਨਤ ਕੀਤੀ ਹੈ। 1999 ਤੋਂ ਲੈ ਕੇ 35, ਜਾਣੀ ਮੰਨ ਲਓ 40-45 ਸਾਲ ਹੋ ਗਏ ਤੇ ਵਧੀਆ ਚੱਲ ਰਿਹਾ ਜੀ।
ਇਹ ਤੁਸੀਂ ਇੱਥੇ ਮਤਲਬ ਸਾਰਾ ਕੋਈ ਤੁਹਾਡੇ ਹੋਰ ਭਰਾ ਵੀ ਨੇ ਨਾਲ ਤੁਹਾਡੇ ਕਿ ਤੁਸੀਂ ਇਕੱਲੇ ਆ?
ਸਾਡੇ ਇੱਥੇ ਚਾਰ ਪੰਜ ਦੁਕਾਨਾਂ ਨੇ, ਸ਼ੁਰੂ ਇੱਥੋਂ ਹੋਈ ਸੀ।
ਯਾਨੀ ਤੁਹਾਡੇ ਚਾਰਾਂ ਹੀ ਪੰਜੇ ਭਰਾਵਾਂ ਨੇ ਮਿਹਨਤ ਕਰਨੀ ਸਟਾਰਟ ਕੀਤੀ ਇੱਥੋਂ, ਫਿਰ ਹੌਲੀ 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 ਜਿਵੇਂ ਜਿਵੇਂ ਬਿਜ਼ਨਸ ਸੈੱਟ ਹੋਈ ਗਿਆ ਤੇ ਆਪਦਾ ਆਪਦਾ ਉਹਨਾਂ ਨੇ ਅੱਡੋ ਅੱਡੀ ਸਾਰੇ ਜਣੇ ਕਰ ਲਏ।
ਹੁਣ ਅਲੱਗ-ਅਲੱਗ, ਅਸੀਂ ਅਲੱਗ-ਅਲੱਗ ਬਣਾਈ। ਮੇਰਾ ਛੋਟਾ ਭਰਾ ਜੀ ਨੈਬ ਫਿਸ਼ ਵਾਲਾ ਮੇਰੇ ਨਾਲ ਹੈ।
ਨੈਬਾ ਮੱਛੀ ਵਾਲਾ।
ਨੈਬਾ ਮੱਛੀ ਵਾਲਾ ਮੇਰਾ ਛੋਟਾ ਭਰਾ ਜੀ, ਬੜੀ ਮਸ਼ਹੂਰ ਹੈ ਜੀ, ਮੱਛੀ ਲਾਈਨਾਂ ਲੱਗਦੀਆਂ ਜਿਵੇਂ ਪੈਲੇਸ ਹੁੰਦਾ ਨਾ ਜੀ।
ਨਹੀਂ, ਮੈਨੂੰ
ਇਸ ਤਰ੍ਹਾਂ ਸੁਣਿਆ, ਗੱਡੀਆਂ ਲੱਗੀਆਂ ਹੁੰਦੀਆਂ, ਇੰਨੀ ਸਰਦੀਆਂ 'ਚ ਕੰਮ ਚੱਲਦਾ ਜੀ। ਸਾਡਾ ਵੀ ਉਹਦੇ ਨਾਲ ਹੀ ਚੱਲਦਾ ਜੀ, ਸਾਡਾ ਵੀ ਬਹੁਤ ਚੱਲਦਾ।
ਠੀਕ ਆ।
ਬਹੁਤ ਮਸ਼ਹੂਰ ਹੈ।
ਸੋ ਭਰਾਓ ਵੀ ਇਹਨਾਂ ਨਾਲ ਪਿਆਰ ਆ ਆਪਣਾ, ਬਹੁਤ ਪੁਰਾਣਾ ਪਿਆਰ ਆ। ਜਦੋਂ ਮੈਂ ਰੋਡਾ ਹੁੰਦਾ ਹੁੰਦਾ ਸੀ, ਅੱਜ ਉਹ ਵੀ ਬਾਈ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ। ਜਦੋਂ ਮੇਰੇ ਵਾਲ ਕੱਟੇ ਹੁੰਦੇ ਸੀ, ਇੱਕ ਦਿਨ ਮੈਂ ਥੋੜ੍ਹੇ ਦਿਨ ਪਹਿਲਾਂ ਨਾ ਇੱਥੇ ਆਪਣੇ ਮੇਰੇ ਦੋਸਤ ਮਿੱਤਰ ਆਏ ਹੋਏ ਸੀਗੇ ਤੇ ਉਹ ਚਿੱਲੀ ਚਿਕਨ ਪੈਕ ਕਰਾਉਣ ਆਇਆ ਮੈਂ, ਤੇ ਬਾਈ ਮੇਰੇ ਦੋਸਤਾਂ ਨੂੰ ਮੇਰੇ ਬਾਰੇ ਦੱਸਣ ਲੱਗ ਗਏ। ਬਾਈ, ਕੀ ਗੱਲ ਦੱਸੀ ਸੀ?
ਇਹ ਨਾ ਜਦੋਂ ਕਦੇ ਆਉਂਦਾ ਸੀ ਨਾ, ਇਹ ਯਾਦੂ ਗਰੁੱਪ ਹੈ, ਯਾਦੂ ਦਾ ਸਾਡਾ ਆੜੀ ਹੈ, ਸਾਡਾ ਲੀਡਰ ਹੈ ਹੁਣ। ਇਹ ਉਹਨਾਂ ਨਾਲ ਰਹੇ ਨੇ, ਵੋਟਾਂ 'ਚ ਵੀ ਬੜਾ ਉਹਨਾਂ ਦੀ ਮਦਦ ਕੀਤੀ ਹੈ। ਇਹ ਪਹਿਲਾਂ ਗਾਂਧੀ ਗਰੁੱਪ ਨਾਲ ਸੰਬੰਧਿਤ ਸੀਗੇ, ਪਰ ਹੁਣ ਤਾਂ ਸਮਾਜ ਸੇਵਕ ਨੇ, ਬਹੁਤ ਵੱਡੇ ਸਮਾਜ ਸੇਵਕ ਨੇ। ਆਇਆ ਫਿਰ ਮੈਂ ਉਹਨੂੰ ਦੱਸਿਆ, ਯਾਰ, ਮੈਂ ਕਿਹਾ ਵਿੱਕੀ ਮੈਂ ਪਛਾਣ ਲਿਆ ਵੀ ਇਹ ਮੋਨਾ ਹੁੰਦਾ ਸੀ, ਜਦੋਂ ਸਾਡੇ ਢਾਬੇ ਤੇ ਆਉਂਦਾ ਬਹੁਤ ਦਾਰੂ ਦੂਰੂ ਪੀਂਦਾ ਸੀ, ਬੜਾ ਵੀ ਸਾਨੂੰ ਡਰ ਰਹਿੰਦਾ ਸੀ ਲੜਾਈ ਝਗੜਾ ਨਾ ਹੋ ਜਾਏ। ਮੈਂ ਵਿੱਕੀ ਬਾਈ ਨੂੰ ਦੱਸਿਆ, ਬੜਾ ਖੁਸ਼ ਹੋਇਆ ਵੀ ਮੈਨੂੰ ਯਾਦ ਕੀਤਾ।
ਦੇਖੋ ਯਾਰ, ਇਹ ਤੇ ਚਲੋ ਸਮੇਂ ਸਮੇਂ ਦੀਆਂ ਗੱਲਾਂ ਨੇ, ਸਮਾਂ ਸੀ ਕੋਈ, ਹੈ ਨਾ, ਜਿਵੇਂ ਬਾਈ ਹੁਣਾਂ ਨੇ ਦੱਸਿਆ ਵੀ ਆ ਜਾਣਾ, ਕਿਉਂਕਿ ਲੜਾਈ ਪੜਾਈ ਵਾਲੇ ਤੋਂ ਕੋਈ ਵੀ ਕਾਰੋਬਾਰ ਵਾਲਾ ਬੰਦਾ ਹੁੰਦਾ, ਉਹਨੂੰ ਐਂ ਹੁੰਦਾ ਵੀ ਯਾਰ ਜੇ ਇਹ ਲੜ ਪਿਆ, ਇੱਥੇ ਹੋਰ ਬੰਦਿਆਂ ਨੇ ਵੀ ਉੱਠ ਕੇ ਚਲੇ ਜਾਣਾ ਤੇ ਸਾਰਾ ਮਾਹੌਲ ਡਿਸਟਰਬ ਹੋ ਜਾਣਾ, ਕੋਈ ਸਮਾਨ ਦੀ ਭੰਨ ਤੋੜ ਹੋਰ। ਉਹ ਉਮਰ ਇੱਕ ਮੇਰੀ ਇਹੋ ਜਿਹੀ ਸੀਗੀ, ਕੋਈ ਇਹ ਨਹੀਂ ਸੀ ਹੁੰਦਾ ਵੀ ਆਪਾਂ ਜਾਣ ਕੇ ਕਰਨਾ। ਤੇ ਪਰ ਬਾਈ ਜੀ ਹੁਣਾਂ ਨੇ ਤੁਹਾਨੂੰ ਹੁਣ ਆਪਦੀ ਜ਼ਬਾਨੀ ਸਾਰੀ ਗੱਲ ਦੱਸੀ ਆ ਵੀ ਇੱਕ ਉਹ ਵੀ ਸਮਾਂ ਸੀ, ਅੱਜ ਇੱਕ ਇਹ ਵੀ ਸਮਾਂ, ਪਰਮਾਤਮਾ ਦੀ ਕਿਰਪਾ ਹੋਈ ਆ। ਸੋ ਅੱਜ ਬਾਈ ਹੁਣਾਂ ਦੇ ਢਾਬੇ ਤੇ ਆਏ ਆ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਯਾਰ ਜ਼ਰੂਰ ਤੁਸੀਂ ਹੋਰ ਵੀ ਸੱਜੇ ਖੱਬੇ ਜਾਂਦੇ ਹੋ, ਇੱਥੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਨੈਬਾ ਮੱਛੀ ਵਾਲਾ ਤਾਂ ਤੁਸੀਂ ਸੁਣਿਆ ਬਹੁਤ ਮਸ਼ਹੂਰ ਹੈ। ਤੇ ਇੱਧਰ ਬਾਈ ਹੁਣਾਂ ਦੇ ਵੀ ਆਪਣਾ ਰੋਟੀ, ਬਾਈ ਆਪਣੇ ਇੱਥੇ ਕੀ ਕੀ ਹੁੰਦਾ?
ਸਾਡੇ ਕੋਲ ਹਰ ਆਈਟਮ ਹੈ, ਹਰ ਤਰ੍ਹਾਂ ਦੇ ਚਿਕਨ ਹੈ। ਵਾਈਟ ਚਿਕਨ ਹੈ ਸਾਡਾ ਬਹੁਤ ਜ਼ਿਆਦਾ ਵਿਕਦਾ ਔਰ ਹਰ ਤਰ੍ਹਾਂ ਦੀ ਆਈਟਮ ਹੈ, ਹਰ ਚੀਜ਼ ਵਧੀਆ ਬਣਾਉਂਦੇ ਹਾਂ ਅਸੀਂ।
ਰੋਟੀ ਪਾਣੀ ਬਾਈ?
ਸਾਰਾ ਰੋਟੀ ਪਾਣੀ।
ਵੈਸ਼ਨੂੰ?
ਓਨੀਅਨ ਕੁਲਚਾ ਬਹੁਤ ਜ਼ਿਆਦਾ ਸਾਡਾ ਵਿਕਦਾ ਜੀ। ਓਨੀਅਨ ਕੁਲਚਾ ਤਾਂ ਬੜਾ ਲੋਕ ਖਾਣ ਆਉਂਦੇ ਜੀ, ਓਨੀਅਨ ਕੁਲਚਾ।
ਓਨੀਅਨ ਕੁਲਚਾ।
ਹਾਂਜੀ।
ਤੇ ਰੋਟੀ ਪਾਣੀ ਆਪਣਾ?
ਸਾਰਾ ਕੋਈ ਹਰ ਤਰ੍ਹਾਂ।
ਵੈਸ਼ਨੂੰ ਵੀ ਸਾਰਾ?
ਵੈਸ਼ਨੂੰ ਹੈ ਜੀ, ਵੈਸ਼ਨੂੰ।
ਵੈਸ਼ਨੂੰ ਵਾਲਾ ਅੱਡ ਸਿਸਟਮ ਹੈ?
ਨਹੀਂ, ਇੱਕ ਹੈ ਕੋਈ ਹੈ ਜਾਣੀ ਅਸੀਂ ਪਿਓਰ ਫਿਰ ਵੈਸ਼ਨੂੰ ਅਲੱਗ ਬਣਾ ਦਿੰਦੇ ਹਾਂ।
ਉਹ ਬਸ ਉਸ ਤਰੀਕੇ ਨਾਲ ਤੁਸੀਂ ਜਾਣੀ ਸਾਰਾ ਉਹ ਕਰ ਦਿੰਦੇ ਹੋ। ਸੋ ਭਰਾਵੋ, ਜਿਵੇਂ ਤੁਸੀਂ ਸਾਰੇ ਮੈਨੂੰ ਪਿਆਰ ਕਰਦੇ ਹੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਇੱਥੇ ਤੁਸੀਂ ਨੇ ਇੱਕ ਵਾਰੀ ਜ਼ਰੂਰ ਮੇਰੇ ਆਖੇ ਲੱਗ ਕੇ ਹੈ ਨਾ, ਜ਼ਰੂਰ ਇੱਥੇ ਬਾਈ ਹੁਣਾਂ ਦੇ ਆਉਣਾ। ਸੁਭਾਅ ਬਹੁਤ, ਨੇਚਰ ਬਹੁਤ ਚੰਗਾ। ਨਹੀਂ ਬਹੁਤ ਥਾਵਾਂ ਤੇ ਆਪਾਂ ਦੇਖਦੇ ਹਾਂ ਨਾ, ਬੋਲੀ ਬੜੀ ਰੁੱਖੀ ਜਿਹੀ ਹੁੰਦੀ ਹੁੰਦੀ ਆ, ਤੇ ਇਹਨਾਂ ਦਾ ਐਂ ਆ ਕਿ ਤੁਹਾਨੂੰ ਐਂ ਲੱਗੂ ਵੀ ਆਪਾਂ ਆਪਦੇ ਪਰਿਵਾਰ 'ਚ ਆਏ ਹਾਂ। ਇਹ ਨਹੀਂ ਵੀ ਮੈਂ ਕੋਈ ਇਹਨਾਂ ਦੀ ਵੀਡੀਓ ਪਾ ਰਿਹਾ, ਮੈਂ ਗੱਲਾਂ ਤਾਂ ਕਹਿੰਦਾ, ਇਹਨਾਂ ਬਾਰੇ ਸਾਰੇ ਇਸ ਗੱਲ ਬਾਰੇ ਜਾਣਦੇ ਨੇ, ਇਹਨਾਂ ਦੇ ਸੁਭਾਅ ਬਾਰੇ ਜਾਣਦੇ ਨੇ। ਉਹ ਨੈਬਾ ਸਾਡਾ ਵੀਰ ਆ, ਉਹ ਵੀ ਬਹੁਤ ਨਰਮ ਹੈ ਬੰਦਾ, ਹੈ ਨਾ। ਤੇ ਇਸ ਕਰਕੇ ਨਹੀਂ ਤੁਹਾਨੂੰ ਪਤਾ ਵੀ ਮੈਂ ਵੀ ਕੋਈ ਬਾਹਲੀ ਵੀਡੀਓ ਛੇਤੀ ਛੇਤੀ ਪਾਉਂਦਾ ਨਹੀਂ ਹੈਗਾ। ਮੇਰਾ ਮਨ ਕੀਤਾ, ਮੈਂ ਯਾਰ ਬਾਈ ਮੈਂ ਵੀਡੀਓ ਤੁਹਾਡੀ ਪਾਉਣੀ ਆ। ਬਾਈ ਕਹਿੰਦਾ ਤੇਰੀ ਮਰਜ਼ੀ ਆ, ਤੇਰਾ ਢਾਬਾ, ਜੋ ਜਿਵੇਂ ਤੇਰਾ ਹੋਟਲ ਆ, ਜਿਵੇਂ ਕਰਨਾ ਕਰ ਦੇ।
ਆਹ ਛੋਟਾ ਵੀਰ ਹੈ ਤੁਹਾਡਾ ਨਾ ਬਹੁਤ ਇੱਧਰ। ਇਹ ਮੇਰਾ ਬੇਟਾ ਹੈ, ਤੁਹਾਡਾ ਬਹੁਤ ਫੈਨ ਹੈ।
ਨਹੀਂ, ਨਹੀਂ।
ਕਹਿੰਦਾ ਜੀ vicky chahal ਕਿਹੜਾ ਜੀ, vicky chahal ਨੂੰ ਲੱਭੋ। ਮੈਂ ਉਹਨਾਂ ਦਾ ਬਹੁਤ ਫੈਨ ਹਾਂ। ਮੈਂ ਕਿਹਾ ਆਪਣਾ ਤਾਂ ਬੱਚਾ ਹੈ, ਦੋਸਤ ਆ ਆਪਣਾ। ਮੈਂ ਦੱਸਿਆ, ਕਹਿੰਦਾ ਜੀ ਉਹਨੂੰ ਬੁਲਾਉਣਾ, ਹੋਟਲ ਤੇ ਬੁਲਾਉਣਾ। ਅੱਜ ਵਿੱਕੀ ਜੀ ਆਏ ਨੇ।
ਮੈਂ ਕਿਹਾ ਵੀ
ਸਾਡੇ ਜਾਣੀ ਹੋਟਲ ਦੀ, ਕਹਿੰਦੇ ਤੁਹਾਡੇ ਨਾਲ ਜ਼ਰੂਰ ਕਰਨੀ ਹੈ ਜੀ। ਧੰਨਵਾਦ ਵਿੱਕੀ ਦਾ, ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਐਡਰੈਸ ਜੀ ਆਪਣਾ ਇਹ ਮੇਨ ਜੀਟੀ ਰੋਡ ਦੇ ਉੱਤੇ, ਤੁਸੀਂ ਦੱਸੋ ਆਪਦੇ ਹਿਸਾਬ ਨਾਲ।
Main GT road, near SBI bank, Mandi Gobindgarh.
ਥਾਣਾ ਮੰਡੀ ਗੋਬਿੰਦਗੜ੍ਹ ਤੋਂ ਥੋੜ੍ਹਾ ਜਿਹਾ 50 ਕੁ ਮੀਟਰ ਅੱਗੇ, ਜਿਹੜਾ ਰੋਡ ਦੇ ਉੱਤੇ ਥਾਣਾ ਮੰਡੀ ਗੋਬਿੰਦਗੜ੍ਹ ਹੈ, ਉਹਦੇ ਉੱਤੇ ਰੋਡ ਦੇ ਉੱਤੇ ਹੀ ਲੈਫਟ ਹੈਂਡ ਸਰੂਪਾ
A1 ਸਰੂਪ ਢਾਬਾ।
A1 ਸਰੂਪ ਢਾਬਾ। ਸੋ ਬਹੁਤ ਧੰਨਵਾਦ ਤੁਹਾਡਾ, ਵੱਧ ਤੋਂ ਵੱਧ ਸ਼ੇਅਰ ਕਰਿਓ ਸਾਰਿਆਂ ਨੂੰ। ਧੰਨਵਾਦ ਜੀ।